ਤਾਂ ਕਿ ਉਹ ਦੇਸ਼ ਵਿਰੋਧੀ ਜਿਹੜੀਆਂ ਗਤੀਵਿਧੀਆਂ ਜਾਂ ਇਸ ਤਰ੍ਹਾਂ ਖਾਲਸਤਾਨੀ ਲਹਿਰ ਨੂੰ ਅੱਗੇ ਵਧਾ ਸਕਣ ਤੇ ਹਿੰਦੂ ਲੋਕਾਂ ਨੂੰ ਇਸ ਤਰ੍ਹਾਂ ਟਾਰਗੇਟ ਕਰਕੇ ਕਰਸਰਲ ਪੁਛਗੀ ਇਸ ਵਿੱਚ ਇਹ ਵੀ ਆਇਆ ਸੀ ਕਿ ਇਹਨਾਂ ਨੇ ਇੱਕ ਵੱਡੇ ਪੱਤਰਕਾਰ ਦੇ ਵੀ ਚੰਡੀਗੜ੍ਹ ਦੇ ਘਰ ਰੈਕੀ ਕੀਤੀ ਸੀ ਇਹਨਾਂ ਦਾ ਇੱਕ ਹੋਰ ਇਹਨਾਂ ਨੂੰ ਇੱਕ ਪੈਟਰਨ ਸੀ ਜਿਵੇਂ ਅਸੀਂ ਅੱਗੇ ਚੁੱਕਦੇ ਵੇਲੇ ਕੰਪੀਟੈਂਟ ਅਥਾਰਟੀ ਵੱਲੋਂ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਫ੍ਰੀਜ਼ ਕੀਤੀਆਂ ਜਾਂਦੀਆਂ ਖਾਲਿਸਤਾਨ ਲਹਿਰ ਨੂੰ ਵਧਾਉਣ ਅਤੇ Hindu ਲੀਡਰਾਂ ਦੇ ਟਾਰਗੇਟ ਕਿਲਿੰਗ ਕਰਨ ਵਾਲੇ ਗੈਂਗਸਟਰਾਂ ਦੀ ਬਟਾਲਾ ਪੁਲਿਸ ਨੇ ਤਰਨਤਾਰਨ ਵਿਖੇ ਜਾ ਕੇ ਪ੍ਰਾਪਰਟੀ ਫ੍ਰੀਜ਼ ਕੀਤੀ ਮਾਮਲਾ 2023 ਦਾ ਜਦੋਂ ਕਿ ਇੱਕ ਸ਼ਿਵ ਸੇਨਾ ਦੇ ਹਿੰਦੂ ਲੀਡਰ ਤੇ ਉਸ ਦੀ ਦੁਕਾਨ ਤੇ ਪਹੁੰਚ ਕੇ ਸ਼ਰੀਆਮ ਦਿਨ ਦਿਹਾੜੇ ਗੋਲੀ ਚੱਲੀ ਇਸ ਗੋਲੀ ਦੌਰਾਨ ਸ਼ਿਵ ਸੇਨਾ ਲੀਡਰ ਅਤੇ ਉਸ ਦਾ ਬੇਟਾ ਤੇ ਭਤੀਜਾ ਜ਼ਖਮੀ ਹੋਏ ਸਨ ਜਿਸ ਮਗਰੋਂ ਪੁਲਿਸ ਨੇ ਕਾਰਵਾਈ ਕੀਤੀ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰੀ ਮਗਰੋਂ ਪੁਲਿਸ ਨੇ ਮੁਸਤੰਦੀ ਦਿਖਾਉਂਦਿਆਂ ਪਤਾ ਕਰਵਾਇਆ ਕਿ ਇਹਨਾਂ ਨੂੰ ਪੈਸੇ ਦੀ ਫੰਡਿੰਗ ਕਿੱਥੋਂ ਹੋਈ ਡੀਐਸਪੀ ਸਿਟੀ ਬਟਾਲਾ ਸੰਜੀਪ ਕੁਮਾਰ ਨੇ ਜਾਣਕਾਰੀ ਦਿੱਤੀ ਕਿ ਇਹਨਾਂ ਨੂੰ ਵਿਦੇਸ਼ ਤੋਂ ਪੈਸੇ ਹਿੰਦੂ ਲੀਡਰਾਂ ਨੂੰ ਟਾਰਗੇਟ ਕਰਨ ਲਈ ਆਏ ਸਨ ਇੱਥੋਂ ਤੱਕ ਕਿ ਚੰਡੀਗੜ੍ਹ ਦੇ ਇੱਕ ਮਸ਼ਹੂਰ ਪੱਤਰਕਾਰ ਦੀ ਵੀ ਇਹਨਾਂ ਨੇ ਰੇਕੀ ਕੀਤੀ ਸੀ ਪਰ ਪੱਤਰਕਾਰ ਦੇ ਗੋਲੀ ਚਲਾਉਣੇ ਇਹਨਾਂ ਲਈ ਸੰਭਵ ਨਹੀਂ ਹੋਈ ਜਿਸਮਗਰੋ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਨਾ ਗੈਂਗਸਟਰਾਂ ਦੀ ਪ੍ਰਾਪਰਟੀ ਫ੍ਰੀਜ਼ ਕਰ ਦਿੱਤੀ। ਹੁਣ ਨਾ ਤਾਂ ਪ੍ਰਾਪਰਟੀ ਵੇਚ ਸਕਦੇ ਨੇ ਤੇ ਨਾ ਹੀ ਗਹਿਣੇ ਪਾ ਸਕਦੇ ਨੇ ਅਤੇ ਨਾ ਹੀ ਕਿਸੇ ਹੋਰ ਦੇ ਨਾਮ ਬਦਲੀ ਕਰ ਸਕਦੇ ਨੇ। ਪ੍ਰਾਪਰਟੀ ਫ੍ਰੀਜ਼ ਕਰਨ ਮਗਰੋਂ ਜੇਲ੍ਹ ਵਿੱਚ ਬੈਠੇ ਇਨਾ ਗੈਂਗਸਟਰ ਨੂੰ ਨੋਟਿਸ ਵੀ ਭੇਜਵਾ ਦਿੱਤਾ ਗਿਆ। ਜੀ ਮਾਮਲਾ ਕੀ ਹੈ? ਪਰ ਕਿੰਨੀ ਪ੍ਰਾਪਰਟੀ ਫ੍ਰੀਜ਼ ਕੀਤੀ ਹੈ? ਇਹ ਮਾਮਲਾ 246 2023 ਦਾ ਜੀ। ਉਦੋਂ ਇੱਥੇ ਦੋ ਅਣਪਛਾਤੇ ਵਿਅਕਤੀ ਆ ਸੀ ਰਜੀਵ ਮਾ ਜੰਦੀ ਦੁਕਾਨ ਤੇ ਇੱਕ ਸ਼ਿਵ ਸਨਾ ਲੀਡਰ ਆ ਉਹ ਸੀ ਉਹਦਾ ਲੜਕਾ ਸੀ ਤੇ ਉਹਦਾ ਪਤੀਜਾ ਸੀ ਉਹਨਾਂ ਨੂੰ ਗੋਲੀਆਂ ਮਾਰ ਕੇ ਤੇ ਇਥੇ ਚੜ੍ਹਨੀ ਕਰ ਗਏ ਸੀ ਜਿੱਤੇ 103 ਨੰਬਰ ਪਰ ਚਾਰਜ ਦਰਜ ਹੋਇਆ ਸੀ ਥਾਣਾ ਸਿਟੀ ਵਿੱਚ 307 ਦਾ ਤੋਲ ਆਮ ਵਿਅਕਤੀਆਂ ਜਿਹੜੀ ਸੈਕਸ਼ਨ ਸੀ ਜਦੋਂ ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਪਹਿਲੇ ਇਹਦੇ ਵਿੱਚ ਇੱਕ ਵਿਅਕਤੀ ਗ੍ਰਿਫਤਾਰ ਕਰ ਲਿਆ ਦਲਵੀਰ ਸਿੰਘ ਦਲਵੀਰ ਸਿੰਘ ਸੁਲਤਾਨਵਿੰਡ ਦਾ ਰਹਿਣ ਵਾਲਾ ਸੀ ਤੇ ਉਹਦੀ ਅਗਰ ਪੁੱਛਗਿੱਛ ਤੇ ਜਿਹੜਾ ਦੂਸਰਾ ਵਿਅਕਤੀ ਸੀ ਜਸ਼ਨ ਜਸ਼ਨ ਉਹ ਕਿਲਾ ਕਵੀ ਸੰਤੋਖ ਸਿੰਘ ਤਰਨ ਤਰਨ ਦਾ ਰਹਿਣ ਵਾਲਾ ਸੀ ਤੇ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਫਿਰ ਜਦੋਂ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਆਈ ਤਾਂ ਉਦੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੇ WhatsApp ਦੇ ਜਾਂ Signal ਐਪ ਤੇ ਇਹਨਾਂ ਦੇ ਹੈਂਡਲਰ ਹੋਗੇ ਸੀ ਵਿੱਚ ਲਖਵਿੰਦਰ ਸਿੰਘ ਦੇਵ ਸਿੰਘ ਜਗਦੀਸ਼ ਸਿੰਘ ਅਮਿਤ ਜੋ ਕਿ ਇਹਨਾਂ ਦੇ ਵਿੱਚੋਂ ਕਈ ਦੋ ਵਿਅਕਤੀ ਜਿਹੜੇ ਮੱਧ ਪ੍ਰਦੇਸ਼ ਦੇ ਤਿੰਨ ਵੱਡੇ ਜਗਦੀਸ਼ ਅਮਿਤ ਉਹ ਦੇਵ ਉਧਰ ਤੇ ਰਹਿਣਾ ਦੇਵ ਦੀ ਹਜੇ ਆਇਡੈਂਟੀਟੀ ਹਜੇ ਸਟੈਬਲਿਸ਼ਿੰਗ ਹੋਈ ਸਿਗਨਲ ਐਪ ਤੇ ਉਹਦੀ ਆਈਡੀ ਬਣੀ ਸੀ ਤੇ ਉਥੋਂ ਇਹਨਾਂ ਨੂੰ ਪੈਸੇ ਸਪਲਾਈ ਕੀਤੇ ਜਾਂਦੇ ਸੀ ਤਾਂ ਕਿ ਉਹ ਦੇਸ਼ ਵਿਰੋਧੀ ਜਿਹੜੀਆਂ ਗਤੀਵਿਧੀਆਂ ਜਾਂ ਜਿਸ ਤਰ੍ਹਾਂ ਖਾਲਿਸਤਾਨੀ ਲਹਿਰ ਨੂੰ ਅੱਗੇ ਵਧਾ ਸਕਣ ਤੇ ਹਿੰਦੂ ਲੀਟਰਾਂ ਨੂੰ ਇਸ ਤਰ੍ਹਾਂ ਟਾਰਗੇਟ ਕਰਕੇ ਕਾਰ ਕਰਨ ਪੁੱਛ ਕੇ ਇਸ ਵਿੱਚ ਇਹ ਵੀ ਆਇਆ ਸੀ ਕਿ ਇਹਨਾਂ ਨੇ ਇੱਕ ਵੱਡੇ ਪੱਤਰਕਾਰ ਦੀ ਵੀ ਚੰਡੀਗੜ੍ਹ ਦੀ ਘੇਰਾਈ ਕੀਤੀ ਸੀ ਇਹ ਗੱਲਾਂ ਸਾਹਮਣੇ ਆਉਂਦੇ ਤੇ ਫਿਰ ਇਹਦੇ ਵਿੱਚ ਕਿਉਂ ਦੇਸ਼ ਵਿਰੋਧੀ ਜਾਂ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਮਬੱਲਸ ਹੋਣ ਕਰਕੇ ਇਹਨਾਂ ਤੇ ਫਿਰ ਯੂਪਾ ਐਕਟ ਵੀ ਅਸੀਂ ਐਡ ਕੀਤਾ ਸੀ ਉਹ ਯੂਪਾ ਐਕਟ ਦੇ ਵਿੱਚ ਫਿਰ ਅੱਗੇ ਪ੍ਰोसीडिंग ਚੱਲ ਗਈ ਜਿਹੜੇ ਬੰਦੇ ਗ੍ਰਿਫਤਾਰ ਹੋ ਉਹ ਤੇ ਅਦਾਲਤ ਚ ਦੇ ਦਿੱਤਾ ਸੀ ਚਰਾਨ ਬਟ ਇਹਨਾਂ ਦਾ ਇੱਕ ਹੋਰ ਇਹਨਾਂ ਨੂੰ ਇੱਕ ਡੈਟਰੈਂਟ ਅਸੀਂ ਸੱਚਾ ਅੱਗੇ ਚੁੱਕਦੇ ਹੋਏ ਕੰਪੀਟੈਂਟ ਅਥਾਰਟੀ ਵੱਲੋਂ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਫ੍ਰੀਜ਼ ਕੀਤੀਆਂ ਗਈਆਂ ਜਿੱਦਾਂ ਜਿਨ੍ਹਾਂ ਦੇ ਵਿੱਚੋਂ ਜਿਹੜਾ ਲਖਵਿੰਦਰ ਸਿੰਘ ਹੈ ਤੇ ਇੱਕ ਲਖਿੰਦਰ ਸਿੰਘ ਤੇ ਰੈਸ਼ਿਆਣਾ ਪਿੰਡ ਦਾ ਹੈਗਾ ਜੀ ਤੇ ਦੂਸਰੇ ਪਾਸੇ ਹੀਖੋਰ ਸੀ ਦੇਚਾ ਇੰਦਰਜੀਤ ਸਿੰਘ ਇਹ ਦੋਵੇਂ ਰੈਸ਼ਿਆਣਾ ਪਿੰਡ ਤਰਨਤਾਰਨ ਦੇ ਸੀ ਤੇ ਇੱਕ ਜਿਹੜਾ ਜਸ਼ਨ ਸੀ ਜਿਹੜਾ ਇੱਥੇ ਗੋਲੀਬਾਰੀ ਵਿੱਚ ਸ਼ਾਮਲ ਸੀ ਉਹ ਕਿਲਾਕਵੀ ਸੰਤੋਖ ਸਿੰਘ ਦਾ ਸੀ ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਫ੍ਰੀਜ਼ ਕਰਕੇ ਤੇ ਉਹਨਾਂ ਦੇ ਆਰਡਰ ਪੇਸਟ ਕਰ ਦਿੱਤੇ ਨੇ ਜੀ ਤੇ ਗਾਂ ਉਹਦਾ ਦਾ ਕੰਪੀਟੈਂਟ ਅਥਾਰਟੀ ਨੂੰ ਵੀ ਫਰਦਰ ਪ੍ਰोसीडिंग ਲਈ ਲਿਖ ਕੇ ਭੇਜ ਦਿੱਤਾ ਹੈ